ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਇੱਕ ਗੱਲ ਇਹ ਹੈ ਵੀ ਕੱਲ ਸੁਨੀਲ ਜਾਖੜ ਨੇ ਇੱਕ ਬਿਆਨ ਦਿੱਤਾ ਸੀਗਾ ਵੀ ਇੱਕ ਸਿਰਫ ਮਜ਼ਦੂਰ ਤਾਂ ਨਾਲ ਯੂਨੀਅਨ ਦੇ ਇੱਕ ਇਹਨਾਂ ਨੇ ਜਿਰਗਾ ਬਣਾਇਆ ਹੋਇਆ ਤੇ ਮਜ਼ਦੂਰਾਂ ਦੀ ਤਾਂ ਇਹ ਗੱਲ ਹੀ ਨਹੀਂ ਕਰਦੇ। ਤੇ ਆਪਾਂ ਇਹ ਕਹਿੰਦੇ ਆ ਵੀ ਇਹਦੇ ਵਿੱਚੋਂ ਵੇਖ ਲਓ, ਕਿਸਾਨ ਵੀ ਆ, ਮਜ਼ਦੂਰ ਵੀ ਆ, ਸਾਰੇ ਨਾਲ ਮਜ਼ਦੂਰ ਜਿੰਨੇ ਵੀ ਹੈਗੇ ਆ ਤੇ ਸਾਰੇ ਮਜ਼ਦੂਰ ਕਿਸਾਨ ਅਸੀਂ ਪੂਰੇ ਪਿੰਡਾਂ ਦੇ ਵਿੱਚ ਏਕੇ ਨਾਲ ਰਹਿ ਰਹੇ ਆ। ਤੇ ਤੁਸੀਂ ਇਸ ਗੱਲਾਂ ਦੇ ਵਿੱਚ ਪਾੜਾ, ਆਪਦੀ ਕੁਰਸੀ ਦੀ ਖਾਤਰ ਆਪਦਾ ਪਾੜਾ ਨਾ ਲੋਕਾਂ ਦੇ ਵਿੱਚ ਪਾਓ। ਇੱਕ ਸਿਰਫ ਹੁਣ ਤੁਸੀਂ ਨਾ ਅਸੀਂ ਕਿਸੇ ਨੂੰ ਵੋਟ ਪਾਉਣ ਕਰਨ ਨੂੰ ਰੋਕਦੇ ਆ, ਕਿਹੜਾ ਕੱਲ ਤੁਸੀਂ ਆਖਿਆ ਸੀਗਾ ਵੀ ਵੋਟ ਸਾਨੂੰ ਪਾਉਣ ਨਹੀਂ ਦੇਣੀ ਇਹਨਾਂ ਨੇ, ਵੋਟਾਂ ਪਾਉਣ ਨਹੀਂ ਨਿਕਲਣ ਦੇਣਾ, ਤੇ ਵਿਰੋਧ ਅਸੀਂ ਵਿਰੋਧ ਕਰਦੇ ਰਹਾਂਗੇ। ਤੇ ਬਾਕੀ ਪ੍ਰਧਾਨ ਜੀ ਨਾਲ ਗੱਲ ਕਰਾਉਣੇ ਆ। ਹਾਂਜੀ ਪ੍ਰਧਾਨ ਜੀ।
ਦੇਖੋ ਜੀ, ਜਿਹੜਾ ਸੁਨੀਲ
ਹਾਂਜੀ, ਜਿਹੜਾ ਸੁਨੀਲ ਜਾਖੜ ਦਾ ਬਿਆਨ ਹੈ, ਦੇਖੋ ਭਾਜਪਾ ਦਾ ਇਹ ਤਰੀਕਾਕਾਰ ਹੈ ਕਿ ਲੋਕਾਂ ਨੂੰ ਧਰਮਾਂ ਜਾਤਾਂ ਦੇ ਵਿੱਚ ਵੰਡ ਕੇ ਵੋਟ ਲੈਣੀ ਹੈਗੀ ਆ, ਵੋਟ ਕੈਸ਼ ਕਰਨੀ ਹੈ।
ਠੀਕ ਹੈ ਜੀ।
ਇਸ ਕਰਕੇ ਜਿਹੜਾ ਉਹ ਕਹਿੰਦੇ ਵੀ ਕਿਸਾਨ ਜਿਹੜੇ ਉਹ ਮਜ਼ਦੂਰਾਂ ਨੂੰ ਮਗਰ ਲਾ ਕੇ ਮਗਰ ਲਾਉਂਦੇ ਆ, ਕਿਸਾਨਾਂ ਦਾ ਆਪਦਾ ਕੁਝ ਨਹੀਂ।
ਠੀਕ ਹੈ ਜੀ।
ਦੇਖੋ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ, ਮੈਂ ਗੁਰਪਾਲ ਸਿੰਘ ਨੰਗਲ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਸਟੇਟ ਕਮੇਟੀ ਮੈਂਬਰ ਆ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਅੱਜ ਬਰਨਾਲਾ ਦੀ ਮੰਡੀ ਦੇ ਵਿੱਚ ਲੱਖਾਂ ਦਾ ਇਕੱਠ ਹੋ ਰਿਹਾ, ਉਹਦੇ ਚ ਮਜ਼ਦੂਰ ਵੀ ਆ, ਕਿਸਾਨ ਵੀ ਆ, ਠੇਕਾ ਕਾਮੇ ਵੀ ਆ, ਸਾਬਕਾ ਸੈਨਿਕ ਵੀ ਆ, ਸਰਕਾਰੀ ਮੁਲਾਜ਼ਮ ਵੀ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਜਾਣੀ ਕੋਈ ਤਬਕਾ ਨਹੀਂ ਬਚਿਆ ਹੈਗਾ।
ਠੀਕ ਹੈ ਜੀ।
ਜਿਹੜਾ ਇਹ ਸਮਝਦਾ ਕਿ ਇਹ ਚੋਰ ਆ, ਇਹ ਰਾਜ ਪ੍ਰਬੰਧ ਲੁਟੇਰਿਆਂ ਦਾ ਹੈਗਾ, ਇਹਦੇ ਚ ਕਿਰਤੀਆਂ ਦੀ ਕੋਈ ਗੱਲ ਨਹੀਂ ਹੁੰਦੀਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਇੱਕ ਚੋਰ ਨੂੰ ਲਾਹ ਦਿਓ, ਦੂਜੇ ਨੂੰ ਬਿਠਾ ਲਓ, ਇਹੀ ਗੱਲਾਂ ਹੁੰਦੀਆਂ।
ਠੀਕ ਹੈ ਜੀ।
ਇਸ ਕਰਕੇ ਜਿਹੜਾ ਉਹ ਕਹਿੰਦੇ ਵੀ ਮਜ਼ਦੂਰਾਂ ਨੂੰ ਐਂ ਚੱਕਿਆ ਜਾ ਰਿਹਾ, ਮਜ਼ਦੂਰਾਂ ਨੂੰ ਚੱਕਿਆ ਨਹੀਂ ਜਾ ਰਿਹਾ, ਮਜ਼ਦੂਰ ਚੇਤਨ ਹੋ ਰਹੇ ਆ, ਮਜ਼ਦੂਰ ਜਥੇਬੰਦ ਹੋ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਣੀ ਜਥੇਬੰਦੀ ਦੀ ਤਾਕਤ ਦੇ ਜ਼ੋਰ ਉਹ ਕੁਛ ਨਾ ਕੁਛ ਮਨਵਾ ਲੈਂਦੇ ਆ। ਇਸ ਕਰਕੇ ਕੋਈ ਕਿਸੇ ਦੇ ਮਗਰ ਲੱਗ ਕੇ ਨਹੀਂ ਜਾਂਦਾ, ਤੁਸੀਂ ਮਗਰ ਲਾ ਲਓ ਜੇ ਤੁਹਾਡੇ ਮਗਰ
ਉਹ ਤਾਂ ਠੀਕ ਹੈ ਜੀ, ਸਿਰਫ ਇੱਕ ਬਿਆਨ ਆ। ਆਪਾਂ ਦੋਸਤੋ ਗੱਲ ਇਹ ਆ, ਇਹ ਵੀ ਆਪਾਂ ਆਮ ਜਨਤਾ ਨੂੰ, ਆਪਦੇ ਭੈਣ ਭਰਾਵਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਉਹ ਆਪਦੀ ਸਿਰਫ ਪ੍ਰਧਾਨਗੀ ਬਚਾਉਣ ਦਾ ਮਾਰਾ, BJP ਨੂੰ ਵੋਟ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਨਹੀਂ ਪੈਣੀ, ਤੇ ਉਹਦੀ ਪ੍ਰਧਾਨਗੀ ਖੁੱਸਦੀ ਕਰਕੇ ਉਹੋ ਜਿਹੇ ਬਿਆਨ ਦੇ ਦੇ ਕੇ ਲੋਕਾਂ ਦੇ ਵਿੱਚ ਪਾੜਾ ਪਵਾ ਰਿਹਾ। ਇੱਕ ਸਿਰਫ ਆਪਦੀ ਕੁਰਸੀ ਦੇ ਲਾਲਚ ਦੀ ਖਾਤਰ ਇਹ ਲੋਕ ਲੋਕਾਂ ਨੂੰ ਵੜਾ ਕੇ ਮਾਰ ਰਹੇ ਆ। ਤੇ ਆਪਾਂ ਸੁਚੇਤ ਰਹਿਣਾ ਸਾਰਿਆਂ ਨੇ। ਤੇ ਆ ਪ੍ਰਧਾਨ ਜੀ ਨੇ ਤੁਹਾਨੂੰ ਸਾਰਾ ਦੱਸ ਵੀ ਦਿੱਤਾ। ਤੇ ਆ ਵੇਖੋ ਕਿਰਤੀ ਤੇ
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵੋਟਾਂ ਤੋਂ ਨਾ ਜਾਤ ਕਰੋ, ਆਪਣੀ ਰਾਖੀ ਆਪ ਕਰੋ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁੱਲ ਦੁਨੀਆ ਦੇ ਕਿਰਤੀ ਲੋਕੋ ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ। ਇਕੱਠੇ ਹੋ ਮਾਰੋ ਲਲਕਾਰਾ, ਲੜੇ ਬਿਨਾਂ ਨਹੀਂ ਹੋਣਾ ਗੁਜ਼ਾਰਾ। ਵੋਟਾਂ ਮੰਗਣ ਆਉਣ ਗੱਦਾਰ, ਮਾਰੋ ਛਿੱਤਰ ਕੱਢੋ ਬਾਹਰ। ਮਾਰੋ ਛਿੱਤਰ ਕੱਢੋ
ਧੰਨਵਾਦ ਜੀ। ਕਰ ਰਹੇ ਆ ਵੀ ਆਹ ਵੇਖ ਲਓ, ਜਿਹੜੇ ਉਹਨਾਂ ਦੇ ਬਿਆਨ ਆਏ ਝੂਠੇ ਸਾਬਤ ਹੋ ਰਹੇ ਆ। ਤੇ ਆਹ ਜਿਹੜਾ ਆਹ ਦੇਖ ਲਓ ਝੰਡੇ ਜਿਹੜੇ ਆ, ਇਹ ਕਿਰਤੀ ਕਿਸਾਨ ਯੂਨੀਅਨ ਦੇ ਝੰਡੇ ਵੀ ਨਾਲ ਆ, ਉਗਰਾਹਾਂ ਦੇ ਝੰਡੇ ਵੀ ਨਾਲ ਆ। ਤੇ ਅਸੀਂ ਪਿੰਡਾਂ ਦੇ ਵਿੱਚ ਹਿੰਦੂ, ਸਿੱਖ, ਈਸਾਈ, ਮੁਸਲਮਾਨ, ਸਾਨੂੰ ਕੋਈ ਜਾਤ ਧਰਮ ਦਾ ਨਹੀਂ, ਅਸੀਂ ਸਿਰਫ ਇਨਸਾਨੀਅਤ ਨੂੰ ਬਿਆਨ ਕਰਨ ਵਾਲੇ ਲੋਕ ਆ। ਤੇ ਇਹ ਜਿਹੜੇ ਲੀਡਰ ਆਗੇ, ਇਹ ਆਪਣੇ ਦੇ ਵਿੱਚ ਪਾੜਾ ਪਾਉਣਾ ਚਾਹੁੰਦੇ ਆ ਤੇ ਆਪਾਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ। ਤੇ ਠੀਕ ਆ, ਵੋਟ ਆ ਜਿਹਨੂੰ ਮਰਜ਼ੀ ਪਾਓ, ਪਰ ਪਛਾਣ ਕੇ ਪਾਓ ਤੇ ਪਰ ਪਹਿਚਾਣ ਕਰ ਲਓ। ਜਦੋਂ ਇਹਨਾਂ ਤੋਂ ਪਹਿਲਾਂ 70 ਸਾਲ ਦੇ ਵਿੱਚ ਕੁਝ ਨਹੀਂ ਹੋਇਆ ਤੇ ਹੁਣ ਇਹ ਕਹਿੰਦੇ ਆ ਵੀ ਇੱਕ ਮੌਕਾ ਸਾਨੂੰ ਹੋਰ ਦੇ ਦਿਓ। ਇਹ ਇੱਕ ਮੌਕੇ ਦੇ ਵਿੱਚ ਵੀ ਇਹਨਾਂ ਨੇ ਕੁਝ ਨਹੀਂ ਕਰਨਾ ਤੇ ਆਪਾਂ ਜਾਗਰਤ ਰਹਿਣਾ ਤੇ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਹ ਵੇਖ ਲਓ ਜੀ, ਜਿਹੜਾ ਤੁਹਾਨੂੰ ਦਿਖਾਇਆ ਸੀ ਨਾ, ਜਿਹੜਾ ਹੰਸਰਾਜ ਨੇ ਕਿਹਾ ਸੀਗਾ ਵੀ ਬਰਨਾਲੇ ਦੇ ਵਿੱਚ ਵਪਾਰੀਆਂ ਨੇ
ਇਹਦਾ ਬਿਆਨ ਸੀਗਾ ਵੀ ਉੱਥੋਂ ਵਪਾਰੀਆਂ ਨੇ ਕੁੱਟ-ਕੁੱਟ ਕੇ ਤੇ ਉੱਥੋਂ ਭਜਾਏ।
ਦੇ ਮਾਰ ਮਾਰ ਕਿਸਾਨ ਉੱਥੇ ਕੋਈ ਹੈਂਕੜੀਬਾਜ਼ੀ ਨਹੀਂ, ਇਹ ਬਰਨਾਲੇ ਦੇ ਵਿੱਚ ਹੀ ਅੱਜ
ਠੀਕ ਆ, ਜਿੰਨਾ ਚਿਰ ਉਹਨਾਂ ਦੇ ਸੋਡੇ ਵਾਲੀ ਐਨਕ ਲੱਗੀ ਵੀ ਆ, ਓਨਾ ਚਿਰ ਆ ਤੇ ਬਾਅਦ ਦੇ ਵਿੱਚ ਉਹਨਾਂ ਨੇ ਆਪਣੇ
ਹੀ ਆ। ਤੇ ਕੋਈ ਗੱਲ ਨਹੀਂ, ਵਪਾਰੀਆਂ ਨੂੰ ਜਦੋਂ ਪਤਾ ਲੱਗ ਗਿਆ, ਵਪਾਰੀਆਂ ਨੇ ਅਖੀਰ
ਤੇ ਦੂਜੇ ਨੰਬਰ ਤੇ ਜਿਹੜਾ ਕੱਲ੍ਹ ਮੋਦੀ ਦੇ ਆਉਣ ਤੇ ਜਿਹੜਾ ਸੁਨੀਲ
ਕੋਈ ਗੱਲ ਨਹੀਂ, ਉਹ ਜਿਹੜੀ ਐਨਕ ਆ ਸੋਡੇ ਵਾਲੀ, ਉਹ ਵਪਾਰੀਆਂ ਤੇ ਲੱਗੀ ਵੀ ਆ।
ਯਾਨੀ ਕਿ ਇਹਨਾਂ ਨੇ ਜਿਹੜਾ ਬਿਆਨ ਦਿੱਤਾ ਸੀ ਨਾ
ਕੋਈ ਨਾ ਲਹਿ ਜਾਣੀ ਆ ਵਪਾਰੀ। ਤੇ ਵਪਾਰੀਆਂ ਦਾ ਰਿਸ਼ਤਾ ਬਹੁਤ ਗੂੜ੍ਹਾ ਗਾ, ਆੜ੍ਹਤੀਆਂ ਦਾ, ਕਿਸਾਨਾਂ ਦਾ, ਵਪਾਰੀਆਂ ਦਾ।
ਇੱਕ ਸਿਰਫ ਨਾਂ ਹੀ ਧਰਿਆ ਵਾ ਇਹਨਾਂ ਦਾ ਤੇ ਮਜ਼ਦੂਰ ਯੂਨੀਅਨ ਤੇ ਮਜ਼ਦੂਰਾਂ ਦੇ ਵਿੱਚ
ਨਾ ਕੋਈ ਜਾਖੜ ਨੇ ਜਿਹੜਾ ਬਿਆਨ ਦਿੱਤਾ ਨਾ, ਜਾਖੜ ਦਾ ਬਿਆਨ ਸੀਗਾ
ਸਾਰੇ ਯਾਨੀ ਕਿ ਇਕੱਠੇ ਹੋ ਕੇ ਰੈਲੀ ਤੇ ਜਾ ਰਹੇ ਆ ਤੇ ਇਹ ਤੁਸੀਂ ਪਾੜਾ ਨਾ ਪਾਓ ਤੇ ਇਹ ਤੁਹਾਨੂੰ ਬੇਨਤੀ
ਤੇ ਵੋਟਾਂ ਤੇ ਇਹ ਇੱਕ ਸਿਰਫ ਝੂਠੇ ਬਿਆਨਬਾਜ਼ੀ ਤੇ ਹੋਏ ਵੇ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਆ ਤੁਹਾਡੂ ਤੇ ਬਾਅਦ ਦੇ ਵਿੱਚ ਪਹਿਲੇ ਬੈਟ ਭੇਜ ਦੀ ਚਲੋ ਉਹ ਤੋਂ।
ਤੇ ਇਹ ਸਾਰੀ ਇਹ ਕੂੜ ਪ੍ਰਚਾਰ ਆ ਜਿਹੜਾ ਇਹ ਫੈਲਾ ਰਹੇ ਆ।
ਹੋਰ ਵੀ ਤੁਹਾਨੂੰ ਜਾਂਦੀਆਂ
ਤੇ ਇਹਨਾਂ ਦੀਆਂ ਗੱਲਾਂ ਦੇ ਵਿੱਚ ਆਪਾਂ ਨਹੀਂ ਆਉਣਾ। ਤੇ ਆਹ ਜਿਹੜਾ ਕਹਿੰਦੇ ਸੀਗੇ ਵੀ ਇਹ ਕੱਲੀ ਜਾਣੀ ਕਿ ਨਾ ਵੀ
ਹਾਂਜੀ, ਚਲੋ।
ਮਜ਼ਦੂਰ ਯੂਨੀਅਨ ਆ ਜਿਹੜੀ, ਉਹਦਾ ਕੱਲਾ ਨਾਂ ਹੀ ਲਿਖਿਆ ਹੋਇਆ ਇਹਨਾਂ ਦਾ। ਸੰਘਰਸ਼ ਜਿਹੜੀ ਆਪਣਾ ਨਾਂ ਲੈ ਕੇ ਗਿਆ ਸੀਗਾ ਜਾਖੜ ਨੇ। ਤੇ ਪਰ ਗੱਲ ਇਹ ਆ ਵੀ ਇਹ ਗੱਲਾਂ ਦੇ ਵਿੱਚ ਆਪਾਂ ਨਹੀਂ ਆਉਣਾਗਾ। ਤੁਹਾਨੂੰ ਦੱਸਿਆ ਅੱਗੇ ਵੀ, ਵੀ ਆਹ ਵੇਖੋ, ਮਜ਼ਦੂਰ ਵੀ ਆ ਨਾਲ ਤੇ ਕਿਸਾਨ ਵੀ ਆ, ਹਰ ਧਰਮ ਦਾ, ਹਰ ਜਾਤ ਦਾ ਬੰਦਾ ਨਾਲ ਆਗਾ ਤੇ ਹਰ ਧਰਮ ਜਾਤ ਦਾ ਸਤਿਕਾਰ ਕਰਦੇ ਆ ਪਿੰਡਾਂ 'ਚ।
ਮਾੜਾ ਪ੍ਰਧਾਨ ਜੀ,
ਤੇ ਪਿੰਡਾਂ 'ਚ ਇਹ ਆਪਾਂ ਨੂੰ ਇਹੋ ਜਿਹੀ ਬਿਆਨਬਾਜ਼ੀ ਦੇ ਕੇ ਲੜਾ ਰਹੇ ਆ ਤੇ ਆਪਾਂ ਇਹਨਾਂ ਦੇ ਮਗਰ ਲੱਗ ਕੇ ਨਹੀਂ ਲੜਨਾ। ਤੇ ਆਹ ਵੇਖੋ, ਮਜ਼ਦੂਰ ਵੀ ਨਾਲ ਆ, ਕਿਸਾਨ ਵੀ ਨਾਲ ਆ। ਤੇ
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੀਆਂ ਜਥੇਬੰਦੀਆਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਜਿਹੜਾ ਜਾਖੜ ਦਾ ਬਿਆਨ ਸੀ ਨਾ ਪ੍ਰਧਾਨ ਮੰਤਰੀ ਦੇ ਸਾਹਮਣੇ, ਉਹ ਤਾਂ ਇੱਕ ਸਿਰਫ ਆਪਦੀ ਕੁਰਸੀ ਬਚਾਉਣ ਵਾਲਾ ਸੀ ਵੀ ਇਹਦੀ ਪ੍ਰਧਾਨਗੀ ਖੁੱਸ ਰਹੀ ਆ ਤੇ BJP ਨੂੰ ਵੋਟ ਪੈਣੀ ਹੈ ਨਹੀਂਗੀ, ਤੇ ਇਸੇ ਕਰਕੇ ਇਹ ਬਿਆਨ ਦੇ ਰਿਹਾ ਸੀਗਾ। ਤੇ ਭਾਜਪਾ ਨਾਲ ਰੌਲਾ ਬਸ ਇਸੇ ਗੱਲ ਦਾ ਹੀ ਆ, ਉਹ ਕਿਸਾਨਾਂ ਦਾ ਜਿਹੜਾ।